ਹਾਂਜੀ, welcome to my YouTube channel guys. ਕੀ ਹਾਲ ਚਾਲ ਏ ਪੰਜਾਬੀਓ, ਕੀ ਹਾਲ ਚਾਲ ਸਭ ਦਾ? ਹੋਪ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਘੈਂਟ ਆ। ਵਲੌਗ ਬਣ ਗਿਆ, ਵਲੌਗ ਦੀ ਸਟਾਰਟਿੰਗ ਨਹੀਂ ਕੀਤੀ ਸੀ, ਇਸ ਕਰਕੇ ਵਲੌਗ ਸਾਰਾ ਬਣ ਗਿਆ, ਉਹਦੀ ਐਂਡਿੰਗ ਤੇ ਸਟਾਰਟਿੰਗ ਰਹਿ ਗਈ ਸੀ ਤੇ ਹੁਣ ਬਣਾ ਰਿਹਾ। ਪਹਿਲਾਂ ਤਾਂ ਜਿਹੜੇ ਨਵੇਂ ਜੁੜੇ ਆ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵਲੌਗ ਬੜਾ ਘੈਂਟ ਹੈ। ਤੁਹਾਡੇ ਭਰਾ ਨੇ 16 ਪ੍ਰੋ ਲਿੱਤਾ ਆ, 1 TB gold desert, ਮਤਲਬ ਔਖਾ ਬੋਲਣਾ ਪਰ ਲੈ ਲਿੱਤਾ ਭਰਾ ਤੁਹਾਡੇ ਨੇ ਫੋਨ। ਬਾਕੀ ਬਸ ਤੁਹਾਡੇ ਕਰਕੇ ਹੀ ਇਹ ਇੰਨੇ ਜੋਗੇ ਹੋ ਗਏ ਆ। 3 ਸਾਲ ਬਾਅਦ ਫੋਨ ਲਿੱਤਾ ਆ, ਮਿਹਨਤ ਦਾ ਫੋਨ ਹੈ, ਲੋੜ ਸੀਗੀ ਬਹੁਤ ਜ਼ਿਆਦਾ ਫੋਨ ਦੀ ਤੇ ਧੰਨਵਾਦ ਇੰਨੇ ਜੋਗਾ ਕੀਤਾ, ਤੁਹਾਡੀ ਸਪੋਰਟ ਕਰਕੇ ਹੀ ਹੋਏ ਆ। ਤੇ ਨਵਾਬ ਦਾ ਜਨਮ ਦਿਨ ਸੀਗਾ ਤੇ ਜਿਹਨੇ ਨਹੀਂ ਦੇਖੇ ਪੂਰੀ ਫੈਮਿਲੀ, ਅੱਜ ਪੂਰੀ ਫੈਮਿਲੀ ਵੀ ਦਿਖਾ ਦੇਣੀ ਆਪਾਂ ਵਲੌਗ ਦੇ ਵਿੱਚ। ਪ੍ਰਭਾਤ ਫੇਰੀ ਸੱਦੀ ਸੀ ਘਰੇ, ਹੋਰ ਵੀ ਬਹੁਤ ਵਧੀਆ ਲੱਗੇਗਾ ਤੁਹਾਨੂੰ ਵਲੌਗ, ਬਸ ਸਕਿਪ ਨਾ ਕਰਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Love you so much. ਇਹ ਜਿਹੜਾ ਫੋਨ ਫੜਿਆ, ਇਹ ਤੁਸੀਂ ਇੰਨੇ ਜੋਗਾ ਕੀਤਾ ਮੈਨੂੰ, ਇਹ ਲਵ you ਸਾਰਿਆਂ ਦਾ, ਧੰਨਵਾਦ। ਬੈਂਕ ਆ ਗਏ ਆ, ਪੈਸੇ ਪੂਸੇ ਕਢਾ ਲਈਏ ਤੇ ਆਪਣੀ ਮਿਹਨਤ ਦਾ ਫੋਨ ਲੈ ਲੱਗੇ ਇੱਕ ਹੋਰ, 16 ਪ੍ਰੋ 1 TB। ਕਹਿੰਦੇ ਮੇਨ ਕਦੀ ਸੋਚਿਆ ਨਹੀਂ ਸੀ ਕਿ ਆਪਾਂ ਵੀ ਇੰਨੇ ਇੰਨੇ ਪੈਸੇ ਖਰਚਾਂਗੇ। ਕਿਉਂ ਸਾਡਾ ਨਿੱਤ ਤੈਨੂੰ ਵੀ, ਤੈਨੂੰ ਵੀ।
ਮੁਬਾਰਕਾਂ।
ਮੈਂ ਕਿਹਾ ਸੋਹਣੇ ਸੁਨੱਖੇ ਬਣ ਕੇ ਫਿਰ ਫੋਨ ਲੈਣ ਚੱਲਦੇ ਆ। ਚੀਕੂ ਭਾਜੀ।
ਹਾਂਜੀ।
ਕਿਵੇਂ, ਠੀਕ ਆ ਬਾਈ?
ਲਓ ਜੀ, ਸਿੰਘ ਲੁਬਾਣੇ ਕੋਲ ਅੱਜ ਮਿਲੇ ਆ ਬੜੀ ਦੇਰ ਬਾਅਦ। ਇਹ ਬੰਦਾ ਉਹ ਆ ਜਦੋਂ ਮੇਰਾ ਸਟਾਰਟਅਪ ਹੋਇਆ ਸੀ ਤੇ ਇਹਦਾ ਵੀ ਸਟਾਰਟਅਪ ਹੀ ਸੀ ਉਦੋਂ।
ਹਾਂਜੀ, ਧੰਨਵਾਦ ਭਾਜੀ, ਧੰਨਵਾਦ।
ਇਹ ਬੰਦਾ ਉਹ ਆ ਜਿਹਨੇ ਦੇਖਿਆ ਸਾਨੂੰ ਲਾਈਕ ਨਾ ਸਟਾਰਟਅਪ ਕਰਦੇ ਦੇਖਿਆ ਤੇ ਇਹ ਤੇ ਵੀ ਮਾਣ ਆ ਆਪਾਂ ਨੂੰ, ਇਹਦੀ ਵੀਡੀਓ ਦੇਖਦੇ ਰਹੇ ਹੁਣ ਆਪਾਂ।
ਧੰਨਵਾਦ ਭਾਜੀ।
ਤੇ ਬੜਾ ਵਧੀਆ ਲੱਗਦਾ ਆਪਾਂ ਨੂੰ ਜਿਹੜਾ ਬੰਦਾ ਗਰੋ ਕਰੇ, ਠੀਕ ਹੈ। ਇੱਕ ਦੇ ਹੁੰਦੇ ਆ ਜਿਹੜਾ ਕਿਸੇ ਕਿਸੇ ਤੋਂ ਗਰੋ ਕਰਦੇ ਨਾਲ ਰਲ ਕੇ ਜਾਂ ਇਦਾਂ ਉਦਾਂ, ਉਹ ਚੀਜ਼ਾਂ ਨਹੀਂ। ਇਹ ਬੰਦਾ ਵੀ ਸੈਲਫ ਮੇਡ ਆ, ਪ੍ਰਾਊਡ ਆ ਇਹਦੇ ਤੇ ਜਾਨ, ਵਧੀਆ ਕੰਮ ਹੈ, ਘੈਂਟ।
ਲਵ you Bhai, love you. Set ਹੋ ਗਏ ਬਈ। ਕਹਿੰਦੇ ਹੇਅਰ ਫਰਿੰਜ ਮਾਡਲ ਟਾਊਨ, ਘੈਂਟ ਸਲੂਨ, ਸਾਰੇ ਵਿਜ਼ਿਟ ਜ਼ਰੂਰ ਕਰਿਓ ਇੱਥੇ। ਇਹ ਨਾਲ ਹਾਂਜੀ, ਕਹਿੰਦੇ ਫੋਨ ਲੈ ਲਈਏ ਫਿਰ 16 ਪ੍ਰੋ। ਮੋਬਾਈਲ ਪਲੈਨਟ ਆਏ ਆ ਭੱਟੀ ਭਰਾ ਕੋ। ਹਾਂਜੀ ਭਾਜੀ, ਕਿਵੇਂ ਹੋ, ਠੀਕ ਹੋ?
ਵਧੀਆ, ਵਧੀਆ ਵੀਰੇ।
ਕਹਿੰਦੇ ਕਿਤੋਂ ਨਹੀਂ ਰੇਟ ਮਿਲਿਆ ਜਿਹੜਾ ਇੱਥੋਂ ਮਿਲ ਗਿਆ ਰੇਟ।
ਹੋਰ ਹੋਰ ਹੋਰ, ਇਹ ਸਪੈਸ਼ਲ ਡਿਸਕਾਊਂਟ ਹੈ ਭਰਾਵਾਂ ਲਈ ਜੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਤੇ ਜਿਹੜਾ ਵੀ ਦੇਖ ਕੇ ਆਂਦਾ ਮੇਰੀ ਵੀਡੀਓ, ਬਾਈ ਐਡਰੈਸ ਦੱਸ ਦਿਓ ਆਪਣਾ।
ਸਾਡੀ ਮਾਡਲ ਟਾਊਨ ਸ਼ਾਪ ਆ, near Prakash Bakery, Bajwa complex, shop number 3।
ਹਾਂਜੀ, ਤੇ ਨਾਮ ਕੀ ਹੈ ਸ਼ਾਪ ਦਾ?
Mobile planet.
ਤੇ ਜਰੂਰ ਵਿਜ਼ਿਟ ਕਰੋ, ਸੱਚੀ ਬਹੁਤ ਰੇਟ ਘੈਂਟ ਮਿਲਿਆ ਮੈਨੂੰ 1 TB ਦਾ 16 ਪ੍ਰੋ। ਹਾਂਜੀ, ਅੱਜ ਇਹ ਸ਼ਹਿ ਚਲਾਵਾਂਗੇ 3 ਸਾਲ ਬਾਅਦ। ਲੈ ਬਈ, ਜਤਿਨ ਭਰਾ ਸਾਡਾ।
ਅਸੀਂ ਘਰ ਪਹੁੰਚੇ ਨਹੀਂ, ਸੈਂਡੀ ਆ ਗਿਆ ਫੋਨ ਦੇਖਣ। ਸੈਂਡੀ, ਕੀ ਰਿਵਿਊ ਦੇਂਗਾ?
ਰਿਵਿਊ ਇਹ ਹੈ ਵੀ ਅੱਜ ਬੀਬੀਆਂ ਵਾਲੇ ਪਰਸ ਚੋਂ ਕੱਢ ਕੇ ਫੋਨ ਰੱਖ, ਕਵਰ ਦੋ ਭਾਈ ਹੁਣ ਬੰਦਿਆਂ ਵਾਲਾ, ਦੱਸ ਭਲਾ ਕੀ ਇਹ ਚ ਸ਼ਰਟ ਰੱਖ ਹੋ ਜਾਣੀ ਚ।
ਕਵਰ ਉਹ ਵੀ ਦਿੱਤਾ, ਦੋ ਦਿੱਤੇ। ਯਾਰ ਬ੍ਰੋ।
ਇਹ ਤਾਂ ਲੱਥ ਵੀ ਗਿਆ।
ਦੇਖਿਆ ਬ੍ਰੋ, ਤੈਨੂੰ ਪਤਾ।
ਆ ਇਦਾਂ ਰੱਖ, ਏਦਾਂ।
ਯਾਰ ਆ ਦੇ 1,60,000 ਦਾ ਫੋਨ ਤੇ 10,000 ਦਾ ਕਵਰ।
ਚਲੋ, ਇਹ ਤਾਂ ਇਹਨੂੰ ਵੀ ਲੱਗ ਜੂ ਉੱਤੇ।
ਲੱਗ ਗਿਆ, ਲੱਗ ਗਿਆ।
ਇਹ 'ਚ ਚਾਰਜਰ ਤਾਂ ਨਹੀਂ ਹੈ?
1 TB bro. TB ਪਤਾ ਕੀ ਹੁੰਦਾ?
ਭਾਜੀ, ਕੱਲਾ ਫੋਨ ਹੀ ਆ, ਟੀਵੀ ਤਾਂ ਹੈ ਨਹੀਂ ਨਾਲ।
ਤਾਂ ਹੀ ਨਹੀਂ ਯਾਰ, ਚਿੱਤਿਆਨੀ ਤੋਂ ਨਾ ਹੋਈ ਆ।
ਪਰ ਇਹਨੇ ਹੁਣ ਮੇਰੇ ਦਾ ਇੱਕ, ਦੋ, ਤਿੰਨ ਫੋਨ ਤੇ ਲੁੱਟ ਖੋਹ ਜਦੋਂ ਮਰਜ਼ੀ ਕਰ ਸਕਦੇ, ਤੁਰਿਆ ਫਿਰਦਾ। 3 ਲੱਖ, 4 ਲੱਖ ਆ ਇਹ, 120 ਫੁੱਟੀ ਰੋਡ ਜਾਂਦਾ ਆ ਤੇ ਤੁਸੀਂ ਲੁੱਟ ਖੋਹ ਕਰ ਸਕਦੇ। ਕੜਾ ਕੜਾ ਤੇ ਆ ਪੰਜਾਬ ਤੇ ਆ ਤੁਸੀਂ ਮੁੰਦਰਾਂ ਮੰਦਰਾਂ, ਮਤਲਬ 7 ਲੱਖ ਦਾ ਹੈਗਾ ਬਰੇਨ ਤੇ ਖੁੱਲਾ ਸੱਦਾ ਹੈ, ਜਿਹੜਾ ਮਰਜ਼ੀ ਲੁੱਟ ਖੋਹ ਕਰ ਸਕਦਾ। ਕਿਉਂ ਭਾਜੀ?
ਮੈਨੂੰ ਦੇਖਣਾ ਪੈਣਾ।
ਹਨਾ ਭਾਜੀ, ਲੁੱਟ ਖੋਹ ਤੋਂ ਬਚਣ ਲਈ ਤੁਸੀਂ ਕੁਛ?
ਭਾਈ, ਆ ਦੇਖੋ ਮੇਰੇ ਭਰਾਵਾਂ ਕੋਲ ਅਸਲੇ ਕਾਹਦੇ ਕੰਮ।
ਤੇਰੀ ਹੈ ਅਸਲੇ ਵਾਲੇ ਭਾਜੀ।
ਅਸਲੇ ਹੋਈ ਆ, ਦੇਖੋ ਭਰਾਵਾਂ ਦੇ ਅਸਲੇ ਕਦੋਂ ਕੰਮ ਆਣਗੇ ਹੁਣ।
ਭਾਜੀ ਯਾਰ, ਉਹਦਾ ਸੱਚੀ ਚੈਨਾਂ ਚੂਨਾਂ ਮੁੰਦਰੀਆਂ ਸ਼ੁੰਦਰੀਆਂ। ਓਏ ਯਾਰ।
ਭਾਈ ਨਾਲ ਜ਼ਿਆਦਾ ਰਹਿਣਾ।
ਤੇ ਨਿਤਿਨ ਭਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਹੁਣ ਤੁਸੀਂ ਕੈਮਰੇ ਕੂਮਰੇ ਛੱਡ ਕੇ ਫੋਨਾਂ 'ਚ ਵੀਡੀਓ ਬਣਾਉਣੀ। ਅੱਜ ਕੱਲ ਪ੍ਰੀ ਵੈਡਿੰਗ ਵੀ ਫੋਨ 'ਚ ਹੀ ਹੋਊਗੀ, ਹਨਾ?
ਆ ਦੇਖੋ, ਆ ਸ਼ੈ ਜਿਹੜੀ ਨਾ ਆਲੀ ਹੱਥੋਂ ਤੁਹਾਡੀ ਭੈਣ ਨੂੰ। ਆਏ ਆਏ, ਇਹ ਆਦਤ ਪਾਣੀ ਪੈਣੀ ਹੈ।
ਉਹ ਕਿੰਨਾ?
ਸਾਡੀ ਆ ਚੀਜ਼ਾਂ ਦਾ ਬਾਰੇ ਤੈਨੂੰ ਨਹੀਂ ਪਤਾ ਲੱਗਣਾ, ਹੌਲੀ ਹੌਲੀ ਲੱਗ ਜਾਏਗਾ ਪਤਾ।
ਯਾਰ, ਜ਼ੂਮ ਕਿੰਨਾ ਗਿਆ ਪਹਿਲਾਂ ਇਹ ਮਾੜਾ ਜਿਹਾ ਬਰਿਸਤਾ ਜ਼ੂਮ ਮਾਰ ਕੇ ਦਿਖਾ, ਰਾਹੁਲ ਕਾਫੀ ਬਣਾਉਂਦਾ ਪਿਆ ਕਿ ਨਹੀਂ?
ਭੈਣ ਗੱਲਬਾਤ, ਪੈਸੇ ਲਾਤੇ ਬੱਬੇ ਸੈਂਡੀ, ਮੈਂ ਪੈਸੇ ਲਾਤੇ, ਬਾਕੀ ਲਾਣੀਆਂ ਗੱਲਾਂ। ਹਾਂਜੀ, 16 ਪ੍ਰੋ ਲੈ ਲਿਆ। ਮੰਮੀ ਦੇ ਰਿਐਕਸ਼ਨ ਚੈੱਕ ਕਰਾਂਗੇ, ਕੀ ਰਿਐਕਸ਼ਨ ਹੈ, ਤੇ ਮੈਨੂੰ ਤੇ ਬੜਾ ਹੋਪ ਹੈ ਕਿ ਮੰਮੀ ਨੂੰ ਬਹੁਤ ਖੁਸ਼ੀ ਹੋਏਗੀ। ਚਲੋ ਅਸੀਂ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਰਿਐਕਸ਼ਨ ਮੰਮੀ ਦੇ। ਹਾਂਜੀ, ਰਿਐਕਸ਼ਨ ਚੈੱਕ ਕਰਨੇ। ਤੁਹਾਡੇ ਭਰਾ ਨੇ 16 ਪ੍ਰੋ ਲਿੱਤਾ, ਮੰਮੀ ਦੇ ਰਿਐਕਸ਼ਨ ਚੈੱਕ ਕਰਾਨੇ ਤੁਹਾਨੂੰ, ਆਜੋ। प्यारी प्यारी है ओ माँ, ओ ਮੰਮੀ, ਮੰਮੀ ਕਿੱਥੇ? ਮੰਮਾ, ਮੰਮਾ, ਕਿਉਂ ਨਾ ਬੁਲਾਵਾਂ? ਆਹ ਕਿਹੜੀ ਗੱਲ ਹੋਈ? ਮੰਮੀ, ਮਮ।
ਸ਼ਰਮ ਕਦੇ ਮਾਰਾ ਚੰਡ ਤੇਰੇ ਤੁਹਾਡੇ।
ਉਹ 16 ਪ੍ਰੋ ਲਿੱਤਾ ਹੈ।
16 ਪ੍ਰੋ ਲਿੱਤਾ। ਤੇਰੇ ਫੋਨ ਹੀ ਰੋਜ਼ ਗੁਆਚੇ ਰਹਿੰਦੇ ਨੇ। ਹਰ ਮਹੀਨੇ ਤੈਨੂੰ ਫੋਨ ਚਾਹੀਦਾ।
ਯਾਰ ਫੋਨ ਲਿੱਤਾ ਹੈ।
ਫੋਨ ਨਵਾਂ ਲੈ ਲੱਗਾ, ਹਰ ਮਹੀਨੇ ਤੈਨੂੰ ਫੋਨ ਚਾਹੀਦਾ।
ਆਏ, ਆਏ, ਆਏ। ਵਧਾਈਆਂ।
ਵਧਾਈਆਂ ਵੀਰੇ।
ਵਧਾਈਆਂ, ਨਵਾਂ ਫੋਨ। ਵਧਾਈਆਂ ਸਾਰਿਆਂ ਨੂੰ, ਕਹਦੇ ਵਧਾਈਆਂ ਹੋਣ। ਹਾਂਜੀ, ਤੇ ਮੰਮੀ ਵਿਚਾਰੇ ਸਾਡੇ ਨਾਰਾਜ਼ ਹੀ ਰਹਿੰਦੇ। ਮੈਂ ਆਹੀ ਕਲਪਾਇਆ ਪਿਆ, ਬਾਬਾ ਜੀ ਲੈਣ ਜਾਣੇ ਸੀ ਤੇ ਮੇਰੀ ਵੇਟ ਕਰ ਰਹੇ ਸੀਗੇ। ਹੁਣ ਸਵੇਰੇ ਪ੍ਰਭਾਤ ਫੇਰੀ ਏ, ਬਾਬਾ ਜੀ ਲੈ ਕੇ ਆਣ ਲੱਗੇ ਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਵੀ। ਤੇ ਫਿਰ ਨਵਾਬ ਦਾ ਸਾਡੇ ਦਾ ਜਨਮ ਦਿਨ ਏ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਫਸਟ ਬਰਥਡੇ ਨਵਾਬ ਦਾ ਸਾਡੇ। ਓਕੇ, ਟੇਕ ਕੇਅਰ ਜੀ। ਲੋ ਜੀ, ਪਰਨਾ ਬੰਨ੍ਹਣ ਲੱਗਾ Virean lubana। ਤੁਹਾਨੂੰ ਪਤਾ ਪਹਿਲਾਂ ਮੇਰੇ ਕੇਸ ਸੀਗੇ, ਮੈਂ ਉਦੋਂ ਡਾਂਸ ਡੂੰਸ ਕਰਦਾ ਸੀ, ਬੇਅਦਬੀ ਬੜੀ ਹੁੰਦੀ ਸੀ ਕੇਸ ਦੀ, ਤਾਂ ਮੈਂ ਇਸ ਕਰਕੇ ਕਟਾ ਲਏ ਸੀ ਵਾਲ। ਤਾਂ ਚਲੋ, ਸਰਦਾਰੀ ਦਿਲ 'ਚ ਬੜੀ ਆਪਣੇ। ਬਾਕੀ ਇੱਕ ਇੱਕ ਸਾਈਡ ਤੋਂ ਫੜ, ਬਸ ਖਿੱਚ। ਤੇ ਬਾਬਾ ਜੀ ਲੈਣ ਜਾਣਾ ਇਸ ਤੋਂ ਬਾਅਦ, ਤੁਹਾਨੂੰ ਸਾਰਾ ਦਿਖਾਣਾ, ਨਾਲ ਵਲੋਗ ਦੇ ਨਾਲ ਜੁੜੇ ਰਹੋ। ਤੇ ਨਵਾਬ ਸਾਡੇ ਦਾ ਪਹਿਲਾ ਜਨਮ ਦਿਨ ਹੈ, ਇਸ ਕਰਕੇ ਆਪਾਂ ਪ੍ਰਭਾਤ ਫੇਰੀ ਸੱਦੀ ਹੈ, ਬਾਬਾ ਜੀ ਬੁਲਾਏ ਆਪਣੇ ਘਰ। ਤੇ ਤੁਸੀਂ ਜ਼ਰੂਰ ਮਤਲਬ ਬਰਥਡੇ ਵਿਸ਼ ਕਰਿਓ ਨਵਾਬ ਨੂੰ। ਤੇ ਲਵ you so much ਸਾਰਿਆਂ ਨੂੰ। ਪਰਨਾ ਬਹੁਤ ਸੋਹਣਾ ਹੁੰਦਾ, ਕੀ ਗੱਲਾਂ ਦੀਆਂ ਗੱਲਾਂ। ਜੈ ਹੋ ਮੇਰੀ ਸਰਦਾਰ।
ਚਾਚੂ ਜੀ।
ਹਾਂਜੀ ਸੋਹਣੇ।
ਆ ਕੀ ਕਰਦੇ ਪਏ ਹੋ? ਆ ਕੀ ਕਰਦੇ ਪਏ ਹੋ?
ਬਾਬਾ ਜੀ ਲਿਆਣਾ ਨਾ। ਹਾਂਜੀ, ਕਿਵੇਂ ਦਾ ਲੱਗ ਰਿਹਾ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂ ਮੰਮੀ, ਚੱਲੀਏ ਫਿਰ ਬਾਬਾ ਜੀ ਲੈਣ।
ਕਹਿੰਦੇ 16 ਪ੍ਰੋ ਲੈ ਲਿਆ ਭਾਜੀ
ਮੇਰੀ ਗੱਲ ਸੁਣ, ਵੀਡੀਓ ਅਰਚੀ ਬਣਦੀ ਵੀ 16 ਪ੍ਰੋ 1 TB।
ਉਹਦੇ ਚ ਹੀ ਆ।
1,60,000।
ਜਿਹੜਾ ਗੋਲਡਨ ਕਲਰ ਦਾ, ਉਹੀ ਉਹੀ ਆ।
ਹੋਰ ਚ ਬਣਾ ਰਿਹਾ।
ਹਾਂਜੀ ਹਾਂਜੀ।
ਧੰਨਵਾਦ। ਸਾਡੇ ਨਾਬੂ ਦਾ ਜਨਮ ਦਿਨ ਹੈ ਕੱਲ, 1 ਸਾਲ ਦਾ ਹੈ ਨਾ। ਆ ਜਾ, ਆ ਜਾ, ਆ ਜਾ, ਆ ਜਾ। ਓਏ ਖੜ ਖੜ, ਚੱਲ ਆ ਜਾ, ਆ ਜਾ, ਆ ਜਾ ਚਾਚੂ ਕੋਲ। ਕੱਲ ਥੋੜੇ ਦੋ ਪੈਂਡੇ ਜੇ ਮਾਰੇ ਨੇ। ਆ ਜਾ, ਆ ਜਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਸਭ ਤੇ, ਸਭ ਦੀਆਂ ਮਾਵਾਂ ਜਿੰਦੀਆਂ ਵਸਦੀਆਂ ਰਹਿਣ, ਪਰਿਵਾਰ ਖੁਸ਼ ਰਵੇ।
ਕੋਈ ਨਾਉ ਨਾ ਜਾਣੈ ਮੇਰਾ ਵਾਹਿਗੁਰੂ, ਨਿਮਾਣਿਆ ਨਿਮਾਣ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ, ਆਪ ਜੀ ਨੇ ਅਪਾਰ ਕਿਰਪਾ ਕੀਤੀ। ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪ੍ਰਭਾਤ ਫੇਰੀਆਂ ਆਰੰਭ ਹੋਈਆਂ ਪਾਤਸ਼ਾਹ ਜੀ। ਕੱਲ੍ਹ ਦੀ ਦੂਸਰੀ ਪ੍ਰਭਾਤ ਫੇਰੀ ਦੇ ਸੰਬੰਧ ਵਿੱਚ ਆਪ ਦੇ ਘਰ ਘਰ ਦੇ ਸੇਵਕ ਸਰਦਾਰ ਸੁਖਵਿੰਦਰ ਸਿੰਘ ਪੱਪੂ ਸਮੇਤ ਪਰਿਵਾਰ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੇ ਪਾਵਨ ਸਰੂਪ ਗ੍ਰਹਿ ਵਿਖੇ ਲਿਜਾ ਰਹੇ ਪਾਤਸ਼ਾਹ ਜੀ। ਅੰਮ੍ਰਿਤ ਵੇਲੇ ਤੋਂ ਦੀਵਾਨ ਸਜਣਗੇ, ਸਜੇ ਦੀਵਾਨ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਣਗੇ ਪਾਤਸ਼ਾਹ ਜੀ। ਆਪ ਜੀ ਨੇ ਕਿਰਪਾ ਕਰਨੀ। ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਖ। ਬੋਲੇ ਸੋ ਨਿਹਾਲ।
ਥੋੜਾ ਇੱਧਰ ਕਰ।
ਚੱਕਿਓ ਜੀ।
ਇਹਨੂੰ ਵਿੱਚ ਲਾ ਲੈਣਾ।
ਤੁਸੀਂ ਪਹਿਲਾਂ ਪੀੜ੍ਹਾ ਚੱਕੋ, ਬਾਅਦ ਚ ਕਰਾਉਣੇ ਦਾ।
ਓਕੇ।
ਨਾ ਨਾ, ਇੱਧਰ ਆ। ਠੀਕ ਹੈ, ਸੈਂਟਰ ਹੀ ਆ।
ਸੈਂਟਰ ਨਹੀਂ, ਇੱਧਰ ਨੂੰ ਦਿੱਤਾ।
ਸੈਂਟਰ ਕਰ ਲੈ। ਜ਼ਿਆਦਾ ਕਰਵਾ ਲਿਆ।
ਹਾਂ।
ਅੱਛਾ, ਅੰਕਲ ਚੱਕੋ, ਇਹ ਇੱਥੇ ਆ ਸੈਂਟਰ।
ਹਾਂ, ਠੀਕ।
ਠੀਕ ਹੈ।
ਓਕੇ ਓਕੇ ਓਕੇ, ਠੀਕ।
ਜੇ ਨਹੀਂ ਤਾਂ
ਨਹੀਂ, ਠੀਕ ਹੈ, ਨਾ ਨਾ, ਔਖਾ ਨਹੀਂ, ਓਕੇ ਓਕੇ ਓਕੇ, ਠੀਕ ਹੈ।
ਅੱਜ ਬਾਜ਼ਾਰੋਂ ਬਾਜ਼ਾਰ।
ਚਲੋ ਚਲੋ।
ਸਤਨਾਮ, ਸਤਨਾਮ ਜੀ।
ਵਾਹਿਗੁਰੂ ਵਾਹਿਗੁਰੂ।
ਬਾਜ਼ਾਰੋਂ ਬਾਜ਼ਾਰ ਚੱਲੋ ਯਾਰ, ਚੱਲੋ ਬਾਜ਼ਾਰੋਂ ਬਾਜ਼ਾਰ। ਸਤਨਾਮ, ਸਤਨਾਮ।
ਵਾਹਿਗੁਰੂ ਜੀ।
ਥਾਲੀ ਚੱਕ ਲਓ, ਥਾਲੀ ਚੱਕ, ਥਾਲੀ ਚੱਕ ਲਓ।
Happy birthday to you. ਮੇਰੇ ਨਾਬੂ ਦਾ ਅੱਜ ਫਸਟ ਬਰਥਡੇ ਆ। Happy birthday to you, happy birthday to you. Say happy birthday ਕਰ ਦੇ।
I got my body happy birthday. Birthday. Happy to you, happy birthday to you, happy birthday to you, happy birthday to you, happy birthday to you, happy birthday, happy birthday, happy birthday, happy birthday, happy birthday.
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਕੀ ਹਾਲ ਚਾਲ ਸਾਰਿਆਂ ਦਾ? ਟਾਈਮ ਵੱਜ ਗਏ 5:30 ਸਵੇਰ ਦੇ। ਪ੍ਰਭਾਤ ਫੇਰੀ ਆ ਲੱਗੀ ਘਰੇ ਤਾਂ ਕੁੜਤਾ ਪਜਾਮਾ ਪਾ ਲਿਆ ਤੇ ਪਰਨਾ ਜਿਹਾ ਰੁਮਾਲ ਬੰਨ੍ਹ ਕੇ। ਬੱਚੇ ਸਾਡੇ ਸੁੱਤੇ ਪਏ ਆ, ਅੰਦਰ ਪਾਠ ਹੁੰਦਾ ਪਿਆ।
ਭਰਾ ਭਰਾਵਾ ਐਕਟਰ ਹੀ ਬੜੇ ਵੱਡੇ ਹੈ। ਹੈਂ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਮੇਰੇ ਲਬਾਣੇ ਭਰਾ ਆ ਗਏ ਆ ਤੇ ਬਹੁਤ ਖੁਸ਼ੀ ਹੋਈ ਮੈਨੂੰ। ਤੇ ਪ੍ਰਭਾਤ ਫੇਰੀ ਵੀ ਆ ਹੀ ਲੱਗੀ ਹੈ। ਧੰਨਵਾਦ ਡੀਸੀ ਭਰਾ, ਬਹੁਤ ਦੂਰੋਂ ਆਇਆ ਤੂੰ। ਧੰਨਵਾਦ। ਕਈ ਲਾਗੇ ਨਹੀਂ ਆਏ ਭਾਈ।
ਲਾਗਿਓਂ ਟਾਈਮ ਤੇ ਆਇਆ ਨਾ।
Thank you, thank you so much Tipu ਭਾਈ। ਆਪਣੇ ਭਰਾ ਸਾਡੇ ਕਹਿੰਦੇ 6-6 ਫੁੱਟੇ ਕੱਦ ਨਹੀਂ।
ਝੋਟੇ।
ਝੋਟੇ। ਝੋਟੇ ਭਰਾ। ਭਾਈ ਆ ਨਿੱਤਪ੍ਰੀਤ ਆਪਣਾ ਭਰਾ।
ਸਤਿ ਸ਼੍ਰੀ ਅਕਾਲ।
ਭਾਈ ਕਿੰਨੀ ਕਿਸਮਤ ਵਧੀਆ, 16 ਪ੍ਰੋ 'ਚ ਤੁਹਾਡੇ ਵਲੋਗ ਬਣ ਰਿਹਾ। Thank you. Love you ਭਰਾ, ਏਦਾਂ ਹੀ ਸਾਥ ਚਾਹੀਦਾ ਭਰਾਵਾਂ ਦਾ।
ਹਮੇਸ਼ਾ।
ਲਵ you Bhai, love you. ਝੋਟਾ ਕਹਿੰਦੇ ਝੋਟਾ। ਹਾਂਜੀ, ਪ੍ਰਭਾਤ ਫੇਰੀ ਆ ਲੱਗੀ। ਮੈਂ ਕਿਹਾ welcome ਵਧੀਆ ਹੋਣਾ ਚਾਹੀਦਾ ਘਰੇ, ਪ੍ਰਭਾਤ ਫੇਰੀ ਆ ਲੱਗੀ ਹੈ। ਹਵਾਈਆਂ ਹਵੂਈਆਂ, ਅਨਾਰ ਨੂਰ ਚੱਲਣਗੇ। ਹਾਂਜੀ। ਕੀ ਚਲਾਵਾਂ ਮੈਂ? ਆ ਕੀ ਹੈ? ਆ ਕੀ ਹੈ? ਨਾਰ ਚਲਾਵਾਂ? ਬੜਾ ਸੋਹਣਾ ਸੂਟਾ ਪਾਇਆ ਹੈ, ਗੱਲਬਾਤ ਤੇਰੀ ਐਂਡ।
ਵਾਹ, ਵਾਹ, ਵਾਹ। ਡਾਂਸੀ, ਡਾਂਸੀ, ਡਾਂਸੀ। ਉਹ ਡਰ ਗਏ।
ਇੱਕ ਨੂੰ ਫੜਾਓ।
ਇਹ ਜਾਣੀ ਹੈ।
ਆ ਗਲਤ ਸੀਗਾ।
ਬੋਲੇ ਸੋ ਨਿਹਾਲ। ਜਨਾਬੂ ਦਾ ਜਨਮ ਦਿਨ ਏ। ਹੈਂ, ਬਾਬਾ ਜੀ ਆਏ ਘਰ ਹੈ। ਇੱਧਰ ਦੇਖ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ।
ਸਤਨਾਮ ਜੀ ਵਾਹਿਗੁਰੂ। ਹਾਂਜੀ, ਨਵਾਬ ਦਾ ਜਨਮ ਦਿਨ ਏ ਤੇ ਚੈਨ ਬਣਵਾਈ ਸੀ ਆਪਣੇ ਭਰਾ ਮਣੀ ਕੋ। ਕਹਿੰਦੇ ਬੈਸਟ ਰੇਟ ਮਿਲਿਆ, ਬੈਸਟ ਰੇਟ। ਸੋਨੇ 'ਚ ਬੈਸਟ ਰੇਟ ਲੈਣਾ ਤੇ ਨੰਬਰ ਪਾ ਲੱਗਾ, ਕੰਟੈਕਟ ਕਰ ਲਿਓ ਭਰਾ ਨਾਲ, ਐਡਜਸਟ ਕਰਾ ਦੇਗਾ ਵੀਰਾ। ਬਾਕੀ ਮੇਰੇ ਨਾਂ ਤੇ ਡਿਸਕਾਊਂਟ ਦੇ ਦੇਗਾ ਥੋੜੇ ਬਹੁਤੇ। ਆਵਾਜ਼ ਘੱਟ ਕਰੋ। ਹਾਂਜੀ ਨਵਾਬ, ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ ਨਵਾਬ ਜੀ।
ਇਹ ਨਹੀਂ ਬਣਾਣੀ
ਨਹੀਂ,
ਹੈ।
ਇਹ ਤਾਂ ਮਨੀ ਭਾਈ ਨੇ ਇੰਨੇ ਪੈਸੇ ਦਿੱਤੇ। ਆਹ ਨੰਬਰ ਏ ਮਣੀ ਜੁਐਲਰਸ, ਕੰਟੈਕਟ ਕਰ ਲਓ, ਬਹੁਤ ਘੈਂਟ ਰੇਟ ਮਿਲਿਆ। ਧੰਨਵਾਦ ਭਾਈ। ਬਾਕੀ ਜਿਹੜੇ ਦੇਖਦੇ ਉਹਨਾਂ ਨੂੰ ਮਤਲਬ ਆਪਾਂ ਕੋਲ ਕੀ ਕੀ ਅਵੇਲੇਬਲ ਹੋ ਸਕਦਾ ਜੋ ਵੀ?
ਆਪਣਾ ਰੇਟ ਮਾਰਕੀਟ ਨਾਲੋਂ ਬੈਸਟ ਟੂ ਬੈਸਟ ਹੋਏਗਾ।
ਅੱਛਾ ਜੀ।
ਘੱਟ ਤੋਂ ਘੱਟ ਰੇਟ ਅਸੀਂ ਪ੍ਰੋਵਾਈਡ ਕਰਵਾਉਂਦੇ ਆ।
ਅੱਛਾ ਜੀ।
ਮਾਰਕੀਟ ਦਾ ਵੈਸੇ ਵੀ ਗੋਲਡ ਦਾ ਪ੍ਰਾਈਸ ਸਾਡਾ 1000 ਰੁਪਏ ਘੱਟ ਹੁੰਦਾ ਵੇ। ਜੋ ਮਾਰਕੀਟ ਰੇਟ ਚੱਲਦਾ, ਉਹਦੇ ਨਾਲ ਵੀ 1000 ਰੁਪਏ ਲੈਸ ਹੋਏਗੀ ਗੋਲਡ ਦੇ ਪ੍ਰਾਈਸ 'ਚ ਵੀ।
ਲੈ ਵੀ ਲੈ। ਚਲੋ।
ਪਲੱਸ ਸਾਡੀ ਲੇਬਰ ਔਰ ਪਾਲਿਸ਼ 'ਚ ਵੀ ਡਿਸਕਾਊਂਟ ਮਿਲੇਗਾ ਤੁਹਾਨੂੰ।
ਸਹੀ।
ਠੀਕ ਹੈ। ਲੋਕਾਂ ਦਾ ਜਿੱਦਾਂ 15% ਲੇਬਰ ਪਾਲਿਸ਼ ਦੇ ਚਾਰਜਿਸ ਚੱਲਦਾ ਵੇ, ਆਪਣਾ 10% ਦੇ ਹਿਸਾਬ ਨਾਲ ਆਪਾਂ ਦਿੰਦੇ ਆ।
ਲੈ ਵੀ ਲੈ, ਤਾਂ ਹੀ ਗੱਲਬਾਤ ਹੈ ਮੈਨੂੰ ਤੁਸੀਂ ਅਵੇਲੇਬਲ।
ਮਤਲਬ ਜੇ ਤੁਸੀਂ 1 ਲੱਖ ਰੁਪਏ ਦਾ ਗੋਲਡ ਬਣਵਾਉਂਦੇ ਹੋ ਤਾਂ ਨੀਅਰ ਅਬਾਊਟ ਤੁਸੀਂ ਲਾ ਕੇ ਚੱਲੋ ਕਿ ਤੁਹਾਨੂੰ 5 ਤੋਂ 6000 ਰੁਪਏ ਦਾ ਡਿਸਕਾਊਂਟ ਤੁਹਾਨੂੰ ਮਿਲੇਗਾ।
ਬਹੁਤ ਹੈ, ਤਾਂ ਵੀ 6000 ਬਹੁਤ ਹੁੰਦਾ।
ਹਾਂ, 5-6000 ਰੁਪਏ ਦਾ ਫਰਕ ਹੋਏਗਾ ਬਾਜ਼ਾਰ ਨਾਲ ਔਰ ਸਾਡੇ ਰੇਟ ਦਾ।
ਹਾਂਜੀ, ਕਰੋ ਵਿਜ਼ਿਟ ਜੀ। ਨੰਬਰ ਤੁਹਾਨੂੰ ਮੈਂ ਦੱਸਦਾ, ਇੱਕ ਵਾਰੀ ਸਕਰੀਨਸ਼ਾਟ ਮਾਰ ਲਿਓ। ਲੋ ਮਨੀ ਭਰਾ, ਮੇਰਾ ਨਾਮ ਲੈਣਾ ਤੇ ਤੁਹਾਨੂੰ ਡਿਸਕਾਊਂਟ ਮਿਲ ਜਾਏਗਾ।
ਡਿਸਕਾਊਂਟ ਮਿਲ ਜਾਏਗਾ।
ਹਾਂਜੀ, ਕਹਿੰਦੇ ਘਰੇ ਛੋਟੀ ਜੀ ਪਾਰਟੀ ਕਰ ਲਈਏ। ਮੈਂ ਕਿਹਾ ਘਰ ਤੇ ਕੁਛ ਕਰ ਦਈਏ।
ਆਪਾਂ ਪਾਰਟੀ ਕਰਨਗੇ।
ਹਾਂਜੀ, ਹਾਂਜੀ, ਬਾਬਾ ਬਾਲਕ ਨਾਥ ਮੰਦਿਰ ਦੇ ਬਸਤੀ ਗੁਜਰਾਂ ਰੋਡ ਤੇ ਕੇਕ ਐਂਡ ਕੈਫੇ 24 ਘੰਟੇ 24/7 ਓਪਨ ਰਹਿੰਦੀ ਹੈ ਬੇਕਰੀ। ਪੈਟੀ ਖਾਓ, ਜੋ ਮਰਜ਼ੀ ਖਾਓ, ਘੈਂਟ। ਜਿਹੜੇ ਆਪਣੇ ਕੇਕ ਸਟਾਰਟ ਹੋ ਜਾਂਦੇ, ਕਿੰਨੇ ਤੋਂ ਸ਼ੁਰੂ ਹੋ ਜਾਂਦੇ ਹਿਮਾਂਸ਼ੂ?
300, 350।
300, 300, 350 ਸਟਾਰਟ ਹੋ ਜਾਂਦੇ ਆ। ਤੇ ਮੇਰਾ ਨਾਮ ਲਓਗੇ, ਥੋੜਾ ਜਿਹਾ ਹੋਰ ਲੈਸ ਕਰ ਦਿਓ, ਠੀਕ ਹੈ? ਤੇ ਨੰਬਰ ਆਈਡੀ ਮੈਂਸ਼ਨ ਹੈ ਆ। ਨਵਾਬ ਦਾ ਕੇਕ ਬਣਾਇਆ, ਤੁਹਾਨੂੰ ਦਿਖਾ ਦਈਏ। ਹਾਂਜੀ, ਨਵਾਬ ਘੈਂਟ। ਮੈਂ ਕਿਹਾ ਜਿਹੜੀ ਫੋਟੋ ਦਿਖਾ ਦੋਗੇ, ਉਹੀ ਕੇਕ ਬਣ ਜਾਏਗਾ। ਇੰਸਟਾਗ੍ਰਾਮ ਆਈਡੀ ਦਿੱਤੀ ਹੈ, ਨੰਬਰ ਮੈਂਸ਼ਨ ਕੀਤਾ ਆ। ਤਾਂ ਇੱਕ ਵਾਰੀ ਜ਼ਰੂਰ ਮਤਲਬ ਆਪਣੇ ਬਸਤੀ 'ਚ ਜਿਹੜੇ ਵੀ ਲਾਗੇ ਤਾਗੇ ਰਹਿੰਦੇ ਆ, ਆਪਣਾ ਮਤਲਬ ਆਓ। 24 ਘੰਟੇ ਬਸ ਨੰਬਰ ਤੁਹਾਡੇ ਮੈਂਸ਼ਨ, ਨੰਬਰ ਤੇ ਫੋਨ ਕਰਨਾ ਕਿ ਕੇਕ ਚਾਹੀਦਾ, ਕੇਕ ਮਿਲ ਜਾਏਗਾ ਤੁਹਾਨੂੰ। Love you. ਅੱਜ ਕਿਹਦਾ ਜਨਮ ਦਿਨ ਹੈ ਸੀਰਤ?
ਲਾਬੂ ਦਾ।
ਨਾਬੂ ਕੌਣ ਹੈ?
ਗੁਰਨਾਬੂ।
ਗੁਰਨਾਬੂ, ਗੁਰਨਾਬੂ। ਤਿਆਰ ਤੇ ਹੋਇਆ ਨਹੀਂ ਹੈਗਾ, ਗੰਦਾ ਜਿਹਾ।
ਆ ਜਾ।
ਕੱਪੜੇ ਪੈਣ ਲੱਗੇ ਨਾਬੂ ਦੇ। ਡੈਕੋਰੇਸ਼ਨ ਕਰਨ ਤੇ ਆ ਜਾਂਦਾ ਨਾ, ਵੱਡੇ ਵੱਡੇ ਫੇਰ ਕਰ ਦਿੰਦਾ। ਹਾਂਜੀ, ਯੈਸ, ਕਰਾ ਦਾਂਗੇ ਪੂਰੀ। ਟੈਨਸ਼ਨ ਨਹੀਂ ਲੈਣੀ ਭਾਬੀ, ਤੇਰੇ ਮੁੰਡੇ ਦੀ ਕਮੀ ਪੇਸ਼ੀ ਸਾਰੀ ਦੂਰ ਕਰ ਦੇਣੀ ਹੈ। ਓਏ ਨਾਬੂ, ਚੱਲ ਓਏ, ਤੁਸੀਂ ਵੀ ਲੱਗੋ ਲਾਈਨ 'ਚ।
ਚਲੋ ਲਾਈਨ 'ਚ, ਲੰਗਰ ਬੰਦੇ।
ਕਹਿੰਦੇ ਬਾਕੀ ਜੋ ਮਰਜ਼ੀ ਲੱਥ ਜੀ, ਮੇਰੇ ਹੱਥ ਦਾ ਲੱਗਿਆ ਪਕਾਨਾ ਨਹੀਂ ਲੱਥ ਸਕਦਾ, ਠੀਕ ਹੈ ਨਾ? ਐਂਡ ਕਰਾ ਦਾਂਗੇ।
ਸਾਹਮਣੇ ਲਾ।
ਇਹ ਭਰ ਦਿੰਦੇ ਨਾ।
ਇੱਥੇ ਲਾ ਲਓ ਵਿਚਕਾਰ।
ਇੱਥੇ ਲਾ ਲਈਏ।
ਤੁਸੀਂ ਤਾਂ ਕਹਿੰਦੇ ਸਾਡੇ ਪਕਾਨੇ ਦੀ ਹਵਾ ਨਹੀਂ ਨਿਕਲਦੀ।
ਹਵਾ ਨਹੀਂ, ਮੈਂ ਕਿਹਾ ਲੱਥ ਨਹੀਂ ਸਕਦੇ, ਲੱਥਿਆ ਥੋੜਾ, ਹਵਾ ਹੀ ਨਿਕਲੀ ਹੈ।
ਦੇਖੋ।
ਲਈ ਫੈਮਿਲੀ ਬਹਿ ਗਈ ਏ। ਜਤਿੰਦਰ, ਵਧਾਈਆਂ ਹੋਣ ਤੈਨੂੰ ਬਹੁਤ ਬਹੁਤ। ਇਹ ਨਵਾਬ ਦਾ ਬਾਪੂ ਸਪੇਨ ਚ ਤੇ ਉਹਦੀ ਭੂਆ। ਕਾਇਲ, ਹੈਲੋ ਕਰ, ਕਾਇਲ, ਹੈਲੋ ਕਰ। ਮੇਰੀ ਭੈਣ ਹੈ ਨੀਚੇ ਤੇ ਉੱਤੇ ਸਾਡਾ ਜਤਿੰਦਰ।
ਮੁੰਡੇ ਦਾ ਪਿਓ।
ਡੈਡੀ, ਭਾਬੀ ਜੀ ਔਰ ਇਹ ਵੱਡੇ ਦੇ ਇਨ-ਲਾਜ਼ ਨੇ। ਹਾਂਜੀ, ਨਵਾਬ ਦੀ ਤੁਹਾਨੂੰ ਪਤਾ ਚੈਨ ਬਣਵਾਈ, ਉਹਦੀ ਮਾਤਾ ਨੂੰ ਤੇ ਉਹਦੇ ਡੈਡੀ ਨੂੰ ਨਹੀਂ ਪਤਾ ਹੈਗਾ। ਤੇ ਜਾਨੇ ਆਪਾਂ ਨਾਲ ਰਿਐਕਸ਼ਨ ਚੈੱਕ ਕਰਦੇ ਆ। ਆ ਜਾਓ।
ਦੇ ਦੇ, ਫੜੋ, ਚਲੋ ਚਲੋ। ਉਹ ਦੇ, ਉਹ ਕਿੱਥੇ ਪੁੰਗੀ ਗੋਲ ਜਿਹਾ, ਉਹ ਕਿੱਥੇ ਗੋਲ ਆਇਆ?
ਬੰਦ ਕਰ ਦਿਓ।
ਨਹੀਂ ਹੁੰਦਾ ਕੁਛ। Happy birthday to you, happy birthday to you, happy birthday Nawab. ਗੁਰਨਵਾਬ ਦਾ ਜਨਮ ਦਿਨ ਜੀ, ਬਹੁਤ ਬਹੁਤ ਮੁਬਾਰਕਾਂ ਹੋਣ। ਚਲੋ ਚਲੋ, ਕੇਕ ਕੱਟੋ, ਕੇਕ ਕੱਟੋ, ਕੇਕ ਕੱਟੋ, ਕੇਕ ਕੱਟੋ। ਬਹੁਤ ਬਹੁਤ ਮੁਬਾਰਕਾਂ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਬਹੁਤ ਬਹੁਤ ਮੁਬਾਰਕਾਂ। ਮਾੜਾ ਜਿਹਾ ਬਸ, ਮਾੜਾ ਮਾੜਾ ਖਵਾਓ।
ਨਹੀਂ, ਉਹ ਦੇ ਦੀ ਬਾਬੂ ਦੇ।
ਚਲੋ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਰੁਕ ਜਾ। ਲੈ ਵੀ, ਬਹੁਤ ਬਹੁਤ ਮੁਬਾਰਕਾਂ। ਯੈਸ ਕਰਾ ਦਾਂਗੇ, ਯੈਸ ਯੈਸ ਕਰਾ ਦਾਂਗੇ, ਯੈਸ।
ਉਹ ਬਾਬੂ ਦੇ ਲੈ ਪੁੱਤ ਤੇਰੇ ਕੋਲ ਦੇ ਮੇਰੇ ਪੁੱਤ
ਤੂੰ ਕੀਤਾ ਤੈਨੂੰ ਤੇ ਪਤਾ ਨਹੀਂ ਕੋਈ ਹੈਗਾ।
ਬਹੁਤ ਬਹੁਤ ਮੁਬਾਰਕਾਂ।
ਨਹੀਂ ਟੋਰ ਕੱਢ ਕੇ ਬੇਟੀ।
ਧੰਨਵਾਦ ਜੀ ਜਿੰਨੇ ਇੱਥੇ ਤੱਕ ਵਲੋਗ ਦੇਖਿਆ, ਤੇ ਕਮੈਂਟ ਕਰਕੇ ਨਵਾਬ ਨੂੰ ਬਲੈਸਿੰਗ ਦਿਓ, ਤੇ ਅੱਗੋਂ ਜਰੂਰ ਦੱਸਿਓ ਕਿਹੜੇ ਟੌਪਿਕ ਤੇ ਵਲੋਗ ਲੈ ਕੇ ਆਈਏ। Love you so much. ਮੈਂ ਹਜੇ ਵੀ ਕਹਿ ਰਿਹਾ, ਇਹ ਜਿਹੜਾ ਫੋਨ ਲਿੱਤਾ ਤੁਹਾਡੇ ਕਰਕੇ, ਤੁਹਾਡੀ ਸਪੋਰਟ ਕਰਕੇ। ਇੰਨੇ ਜੋਗੇ ਹੈਗੇ ਨਹੀਂ ਸੀ ਜਿੰਨੇ ਜੋਗਾ ਤੁਸੀਂ ਕਰਤਾ ਆ। ਬਾਕੀ ਲਵ you, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਵੀ ਵਲੋਗ ਦੇਖ ਰਹੇ ਆ ਸਾਰਿਆਂ ਨੂੰ ਰੱਖੇ। ਤੇ ਲਵ you so ਮੱਚ, ਜਿੰਨਾ ਬੋਲਾਂਗਾ ਉਨਾ ਹੀ ਘੱਟ ਹੈ ਤੁਹਾਡੇ ਲਈ। ਤੇ ਚੜ੍ਹਦੀ ਕਲਾ 'ਚ। ਓਕੇ, ਟਾਟਾ, ਮਿਲਦੇ ਹਾਂ ਅਗਲੇ ਵਲੋਗ 'ਚ।